ਓਨਟਾਰੀਓ ਦੀ ਰੀਅਲ ਐਸਟੇਟ ਨਿਯੰਤਰਕ ਸੰਸਥਾ real estate council of Ontario ਯਾਨੀ ਕਿ R E C O ਦੇ ਵੱਲੋਂ Save Max ਨਾਲ ਸੰਬੰਧਿਤ ਚਾਰ ਬ੍ਰੋਕਰੇਜਾਂ ਅਤੇ ਦੋ ਵਿਅਕਤੀਆਂ ਖਿਲਾਫ ਸਖਤ ਨਿਯਮਕ ਕਾਰਵਾਈ ਕੀਤੀ ਗਈ ਹੈ। ਇਹ RECO Action Trust in Real Estate Service Act ਦੋ ਹਜ਼ਾਰ ਦੋ ਦੇ ਤਹਿਤ ਕੀਤੀ ਗਈ ਹੈ। RECO ਦੀ ਜਾਂਚ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਮਿਲੀ ਇੱਕ ਸ਼ਿਕਾਇਤ ਤੋਂ ਬਾਅਦ ਸ਼ੁਰੂ ਹੋਈ ਸੀ। ਜਨਵਰੀ ਦੋ ਹਜ਼ਾਰ ਛੱਬੀ ਵਿੱਚ ਕੀਤੀਆਂ ਗਈਆਂ ਜਾਂਚਾਂ, ਇੰਸਪੈਕਸ਼ਨਾਂ ਅਤੇ ਤੀਸਰੇ ਪੱਖ ਵੱਲੋਂ ਕੀਤੀ ਗਈ ਫੋਰੈਂਸਿਕ ਸਮੀਖਿਆ ਵਿੱਚ ਸਾਹਮਣੇ ਆਇਆ ਕਿ ਲਗਭਗ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਰਕਮ ਚਾਰ ਰੀਅਲ ਐਸਟੇਟ ਟਰਸਟ ਅਕਾਊਂਟਸ ਤੋਂ ਗੈਰ ਕਾਨੂੰਨੀ ਤੌਰ ਤੇ ਕੱਢੀ ਗਈ। ਰਿਪੋਰਟ ਮੁਤਾਬਕ ਇਹ ਰਕਮ ਅਕਸਰ ਮਹੀਨੇ ਦੇ ਅੰਤ ਤੋਂ ਪਹਿਲਾਂ ਵਾਪਸ ਪਾ ਦਿੱਤੀ ਜਾਂਦੀ ਸੀ, ਜਦੋਂ ਕਾਨੂੰਨ ਅਨੁਸਾਰ ਟਰਸਟ ਖਾਤਿਆਂ ਦੀ ਮਿਲਾਣੀ ਲਾਜ਼ਮੀ ਹੁੰਦੀ ਸੀ, ਪਰ ਇਹ ਪੈਸਾ ਟਰਸਟ ਦੀਆਂ ਸ਼ਰਤਾਂ ਤੋਂ ਬਾਹਰ ਵਰਤਿਆ ਗਿਆ, ਜਿਵੇਂ ਕਿ ਲੋਨ ਦੀਆਂ ਕਿਸ਼ਤਾਂ, ਪ੍ਰਾਪਰਟੀ ਮੈਨੇਜਮੈਂਟ ਫੀਸਾਂ, ਟੈਕਸ, ਕ੍ਰੈਡਿਟ ਕਾਰਡ ਬਕਾਇਆ ਅਤੇ ਵੱਖ-ਵੱਖ ਸੇਵਾਵਾਂ ਲਈ ਭੁਗਤਾਨ। ਇਹ ਸਾਰੀ ਕਾਰਵਾਈ RECO ਐਕਸ਼ਨ ਅਧੀਨ ਗੰਭੀਰ ਉਲੰਘਣਾ ਮੰਨੀ ਗਈ ਹੈ। RECO ਨੇ ਸਪਸ਼ਟ ਕੀਤਾ ਹੈ ਕਿ ਟਰਸਟ ਅਕਾਊਂਟ ਗਾਹਕਾਂ ਦੇ ਪੈਸੇ ਸੁਰੱਖਿਅਤ ਰੱਖਣ ਲਈ ਹੁੰਦੇ ਹਨ ਅਤੇ ਇਹਨਾਂ ਨੂੰ ਸਿਰਫ ਨਿਰਧਾਰਤ ਮਕਸਦ ਲਈ ਹੀ ਵਰਤਿਆ ਜਾ ਸਕਦਾ ਹੈ। ਕਿਸੇ ਵੀ ਕਿਸਮ ਦੀ ਗਲਤ ਵਰਤੋਂ ਗਾਹਕਾਂ ਦੇ ਭਰੋਸੇ ਨੂੰ ਤੋੜਦੀ ਹੈ ਅਤੇ ਰੀਅਲ ਐਸਟੇਟ ਪ੍ਰਣਾਲੀ ਸਾਖ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਹ RECO ਐਕਸ਼ਨ ਦੇ ਤਹਿਤ ਰਮਨ ਦੂਆ ਅਤੇ ਨਿਧੀ ਦੂਆ ਦੇ ਖਿਲਾਫ ਰਜਿਸਟ੍ਰੇਸ਼ਨ ਰੱਦ ਕਰਨ ਦੀ ਨੋਟਿਸ ਅਤੇ ਤੁਰੰਤ ਸਸਪੈਂਸ਼ਨ ਆਰਡਰ ਜਾਰੀ ਕੀਤੇ ਗਏ ਹਨ। ਇਸ ਤੋਂ ਇਲਾਵਾ Save Max Real Estate, Save Max First Choice, Save Max Supreme ਅਤੇ Save Max Ace Real Estate ਤੇ ਵੀ ਤੁਰੰਤ ਸਸਪੈਂਸ਼ਨ ਅਤੇ ਫਰੀਜ਼ ਆਰਡਰਸ ਲਗਾਏ ਗਏ ਨੇ। ਤਿੰਨ ਫਰਵਰੀ ਦੋ ਹਜ਼ਾਰ ਛੱਬੀ ਨੂੰ RECO ਨੇ ਇਹਨਾਂ ਬ੍ਰੋਕਰੇਜਾਂ ਦੇ ਬੈਂਕ ਖਾਤਿਆਂ ਨੂੰ ਫਰੀਜ਼ ਕਰ ਦਿੱਤਾ ਸੀ ਤਾਂ ਜੋ ਗਾਹਕਾਂ ਦੀ ਜਮ੍ਹਾਂ ਰਕਮ ਸੁਰੱਖਿਅਤ ਰਹੇ ਅਤੇ ਹੁਣ ਇਹਨਾਂ ਫੰਡਾਂ ਤੱਕ ਪਹੁੰਚ ਲਈ ਇੰਸ਼ੋਰੈਂਸ ਕਲੇਮ ਪ੍ਰਕਿਰਿਆ ਰਾਹੀਂ ਜਾਣਾ ਪਵੇਗਾ। RECO ਨੇ ਇਹ ਵੀ ਦੱਸਿਆ ਹੈ ਕਿ ਹੋਰ ਓਨਟਾਰੀਓ ਵਿੱਚ ਸਥਿਤ Save Max brokerage ਦੀ ਜਾਂਚ ਦੌਰਾਨ ਕਿਸੇ ਵੱਡੀ ਗੜਬੜ ਦਾ ਪਤਾ ਨਹੀਂ ਲੱਗਿਆ। ਸੰਸਥਾ ਅਨੁਸਾਰ ਇਹ RECO ਐਕਸ਼ਨ ਗਾਹਕਾਂ ਦੇ ਹਿੱਤਾਂ ਦੀ ਰੱਖਿਆ, ਰੀਅਲ ਐਸਟੇਟ ਸੈਕਟਰ ਵਿੱਚ ਭਰੋਸਾ ਕਾਇਮ ਰੱਖਣ ਲਈ ਬਹੁਤ ਜ਼ਰੂਰੀ ਹੈ।